ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਡੰਡੌਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਮੁਖ ਉਚਰੈ ਸ਼ਾਸਤਰ ਖਟ ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਣੈ, ਜਿਉ ਕਾਲ ਕਿਰਪਾ ਕਰਾਏ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜਿਹ ਸਿਮਰਤ ਗਨਕਾ ਸੀ ਉਦਰੀ, ਤਾਕੋ ਜਸ ਉਰ ਤਾਰੋ। ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਈਮਾਨ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਦੀ ਹਜ਼ੂਰੀ ਦੇ ਵਿੱਚ ਸੁਭਾਈਮਾਨ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ ਆਓ। ਸਾਰੀਆਂ ਵਿਚਾਰਾਂ ਤੋਂ ਪਹਿਲਾਂ ਦੋਵੇਂ ਹੱਥ ਜੋੜ ਕੇ ਪਿਆਰ ਅਦਬ ਸਹਿਤ ਸੀਸ ਝੁਕਾ ਕੇ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਫਰਮਾਨ ਸਮੂਹ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਹੈ। ਅੱਜ ਦੇ ਫਰਮਾਨ ਅੰਦਰ, ਅੱਜ ਦੇ ਸ੍ਰੀ ਹੁਕਮਨਾਮਾ ਸਾਹਿਬ ਅੰਦਰ, ਅੱਜ ਦੇ ਮੁੱਖ ਵਾਕ ਅੰਦਰ ਸਾਨੂੰ ਸਤਿਗੁਰੂ ਜੀ ਇਹੀ ਉਪਦੇਸ਼ ਕਰ ਰਹੇ ਕਿ ਐ ਬੰਦੇ, ਐ ਮਨੁੱਖ, ਐ ਮਨ, ਗੁਰੂ ਦੇ ਚਰਨਾਂ ਦਾ ਓਟ ਆਸਰਾ ਲੈ। ਅੱਗੇ ਫਿਰ ਸਤਿਗੁਰੂ ਜੀ ਉਦਾਹਰਨਾਂ ਲੈਂਦੇ ਆ। ਇੱਕ ਗਣਕਾ ਦੀ ਉਦਾਹਰਨ, ਇੱਕ ਧਰੂੰ ਦੀ ਉਦਾਹਰਨ ਲਈ ਹੈ, ਇੱਕ ਹਾਥੀ ਦੀ ਉਦਾਹਰਨ ਲਈ ਜਾਨਵਰ ਦੀ, ਇੱਕ ਅਜਾਮਲ ਦੀ ਉਦਾਹਰਨ ਲੈ ਕੇ ਸਤਿਗੁਰੂ ਨੇ ਸਾਨੂੰ ਸਮਝਾਉਣਾ ਕੀਤਾ ਹੈ। ਆਪ ਸਾਰੀਆਂ ਨੇ ਸੰਗਤਾਂ ਨੇ ਪਾਵਨ ਬਾਣੀ ਸਤਿਗੁਰੂ ਜੀ ਦੀ ਸਰਵਣ ਕੀਤੀ ਹੈ, ਜੋ ਅੱਜ ਦਾ ਉਪਦੇਸ਼ ਹੈ। ਗੁਰਬਾਣੀ ਜਦੋਂ ਅਸੀਂ ਅੰਦਰ ਵਸਾਉਂਦੇ ਹਾਂ ਫਿਰ ਸਾਡਾ ਭਲਾ ਹੁੰਦਾ ਹੈ। ਇੱਕ ਅੱਖਰ ਵੀ ਜੇਕਰ ਅੰਦਰ ਵਸ ਗਿਆ ਨਾ, ਸਾਡਾ ਜੀਵਨ ਉਸ ਇੱਕ ਅੱਖਰ ਨੇ ਬਦਲ ਦੇਣਾ ਹੈ। ਦੇਖਿਓ ਹੋਣੇ ਆਪਾਂ ਕਈ ਵਾਰ ਐਸਾ ਹੁੰਦਾ ਬੰਦੇ ਦੀ ਜ਼ਿੰਦਗੀ ਵਿੱਚ ਐਸਾ ਝਟਕਾ ਲੱਗਦਾ, ਐਸੀ ਠੋਕਰ ਲੱਗਦੀ ਹੈ, ਬੰਦਾ ਬਦਲ ਜਾਂਦਾ ਹੈ। ਇੱਕ ਇੱਕ ਬਚਨ ਹੀ ਕੋਈ ਕਹਿ ਦੇਵੇ ਨਾ, ਫਿਰ ਆਪਾਂ ਲੋਕ ਕਹਿੰਦੇ ਗੱਲਾਂ ਕਰਦੇ ਸੁਣੇ ਹੋਣੇ ਜੀ ਫਲਾਨੇ ਨੇ ਇਹਨੂੰ ਆਹ ਬਚਨ ਕਹਿਤਾ ਸੀ, ਆਹ ਕੋਈ ਗੱਲ ਕਹਿਤੀ ਸੀ, ਇੰਨੀ ਦਿਲ ਤੇ ਲਾ ਲਿਆ, ਲੱਗ ਗਈ, ਇੰਨੀ ਦਿਲ ਤੇ ਲਾ ਗਿਆ, ਕਹਿੰਦੇ ਆ ਬੰਦੇ ਨੇ ਆਹ ਕੰਮ ਕਰਤਾ ਜੀ। ਬੜੇ ਵੱਡੇ ਵੱਡੇ ਬੰਦਾ ਕੰਮ ਕਰ ਦਿੰਦਾ ਜਦੋਂ ਕੋਈ ਦਿਲ ਤੇ ਗੱਲ ਲੱਗ ਜੇ।
ਲੋਕਾਂ ਦਾ ਕੀ ਹੋਇਆ, ਇੱਕ ਬਚਨ, ਇੱਕ ਗੱਲ ਕੋਈ ਦਿਲ ਤੇ ਲਾ ਕੇ ਬੰਦਾ ਕਿੱਡੇ ਕਿੱਡੇ ਵੱਡੇ ਕਾਰਨਾਮੇ ਕੰਮ ਕਰ ਦਿੰਦਾ ਹੈ। ਆਪਾਂ ਦੇਖਦੇ ਨਾ ਕੋਈ ਲੜਾਈ ਝਗੜਾ ਹੋ ਗਿਆ, ਕਿਸੇ ਨੇ ਕੋਈ ਐਸਾ ਬਚਨ ਕਹਿਤਾ ਤੇ ਐਸਾ ਵਿਵਾਦ ਬਣਦਾ ਜਿਹੜਾ ਸਦੀਆਂ ਤੱਕ ਮੁੱਕਦਾ ਨਹੀਂ। ਇਸੇ ਤਰ੍ਹਾਂ ਕੋਈ ਪਿਆਰ ਦਾ ਬਚਨ ਕਹਿ ਦੇ ਤੇ ਉਹਦੇ ਵੱਸ ਹੋ ਜਾਂਦਾ ਬੰਦਾ। ਸਤਿਗੁਰੂ ਦੀ ਗੁਰਬਾਣੀ ਦਾ ਇੱਕ ਵੀ ਬਚਨ ਸਤਿਗੁਰੂ ਜੀ ਕਹਿੰਦੇ ਤੇਰੇ ਅੰਦਰ ਵਸ ਗਿਆ ਨਾ, ਤੇਰਾ ਜੀਵਨ ਨਿਹਾਲ ਹੋ ਜਾਣਾ। ਦੁਨੀਆ ਦੀਆਂ ਗੱਲਾਂ ਅੰਦਰ ਵਿਵਾਦ ਕਰ ਦਿੰਦੀਆਂ, ਪਰ ਗੁਰੂ ਦੇ ਬਚਨ ਅੰਦਰ ਠੰਡ ਪਾ ਦਿੰਦੇ, ਜੀਵਨ ਬਦਲ ਦਿੰਦੇ। ਇਸ ਕਰਕੇ ਅਸੀਂ ਗੁਰਬਾਣੀ ਪੜ੍ਹ ਕੇ, ਵਿਚਾਰ ਕੇ ਇਹਨਾਂ ਬਚਨਾਂ ਨੂੰ ਅੰਦਰ ਵਸਾਉਣ ਦਾ ਯਤਨ ਕਰਨਾ ਹੈ। ਗੁਰਬਾਣੀ ਹੈ ਨਾ ਚੌਦਾਂ ਸੌ ਤੀਹ ਅੰਗ, ਇਹ ਸਤਿਗੁਰੂ ਦੇ ਬਚਨ ਹੀ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਜੀ, ਦਸਾਂ ਪਾਤਸ਼ਾਹੀਆਂ ਦੀ ਜੋਤ ਹੈ, ਛੇ ਗੁਰੂਆਂ ਦੀ ਬਾਣੀ ਹੈ, ਪੰਦਰਾਂ ਭਗਤਾਂ ਦੀ ਬਾਣੀ ਹੈ, ਗਿਆਰਾਂ ਭੱਟਾਂ ਦੀ ਬਾਣੀ ਹੈ, ਚਾਰ ਗੁਰਸਿੱਖਾਂ ਦੀ ਬਾਣੀ ਹੈ। ਇਹ ਬਚਨ ਹੀ ਉਹਨਾਂ ਦੇ, ਜਿਨ੍ਹਾਂ ਨੇ ਬਚਨ ਮੰਨ ਕੇ ਪੜ੍ਹ ਕੇ ਅੰਦਰ ਵਸਾ ਲਏ, ਉਹਨਾਂ ਦਾ ਜੀਵਨ ਸਫਲ ਹੈ। ਤੇ ਅੱਜ ਦੇ ਬਚਨਾਂ ਦੇ ਅੰਦਰ ਗੁਰੂ ਨੌਵੇਂ ਪਾਤਸ਼ਾਹ ਜੀ ਬਚਨ ਕਰ ਰਹੇ ਆ। ਅੱਜ ਦੇ ਸ੍ਰੀ ਹੁਕਮਨਾਮਾ ਸਾਹਿਬ ਅੰਦਰ ਗੁਰੂ ਨੌਵੇਂ ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਹਨ। ਸਤਿਗੁਰੂ ਜੀ ਉਪਦੇਸ਼ ਬਖਸ਼ਦੇ ਹਨ। ਸੋਰਠ ਮਹੱਲਾ ਨੌਵਾਂ, ਰਾਗ ਸੋਰਠ ਹੈ, ਬਾਣੀ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਹੈ। ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਹਿੰਦ ਦੀ ਚਾਦਰ। ਸਮਝਾਉਂਦਾ ਉਹ ਹੁੰਦਾ ਜਿਹੜਾ ਆਪ ਪੂਰਾ ਹੋਵੇ। ਜਿਹੜਾ ਮੇਰੇ ਵਰਗਾ ਆਪ ਅਧੂਰਾ ਉਹ ਕਿਸੇ ਨੂੰ ਸਮਝਾ ਨਹੀਂ ਸਕਦਾ, ਉਹਨੂੰ ਸਜ਼ਾ ਮਿਲਦੀ ਹੈ। ਸਤਿਗੁਰੂ ਦੀ ਬਾਣੀ ਦਾ ਬਚਨ ਪੜ੍ਹਦੇ ਹਾਂ, ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਹੁਣ ਬੰਦਾ ਆਪ ਚੋਰੀ ਕਰਦਾ, ਜੇ ਕਿਸੇ ਨੂੰ ਕਹੇ ਵੀ ਚੋਰੀ ਨਾ ਕਰੋ ਜੀ, ਬੇਈਮਾਨੀ ਨਾ ਕਰੋ ਜੀ, ਆਹ ਕੰਮ ਨਾ ਕਰੋ ਜੀ, ਉਹਦੇ ਬਚਨ ਦਾ ਅਸਰ ਨਹੀਂ ਹੁੰਦਾ। ਲੋਕ ਕਹਿੰਦੇ ਤੂੰ ਆਪ ਤਾਂ ਹਟਿਆ ਨਹੀਂ ਅਜੇ। ਹੁਣ ਮੰਨ ਲਓ ਕੋਈ ਝੂਠ ਬੋਲਦਾ ਤੇ ਦੂਜਿਆਂ ਨੂੰ ਉਪਦੇਸ਼ ਕਰੀ ਜਾਂਦਾ ਹੋਵੇ ਵੀ ਝੂਠ ਨਾ ਬੋਲੋ ਜੀ, ਮਾੜਾ ਕੰਮ ਹੈ। ਅੱਗੋਂ ਅਗਲਾ ਕਹਿੰਦਾ ਤੂੰ ਆਪ ਤਾਂ ਝੂਠ ਬਹੁਤ ਮਾਰਦਾ ਬਈ, ਸਾਨੂੰ ਕੀ ਸਮਝਾਉਂਦਾ। ਇਸੇ ਤਰ੍ਹਾਂ ਗੁਰੂ ਸਾਹਿਬ ਆਪ ਪੂਰੇ ਹਨ। ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ। ਆਪ ਸਤਿਗੁਰੂ ਪੂਰੇ ਹਨ ਤੇ ਸਾਨੂੰ ਉਪਦੇਸ਼ ਕਰਦੇ ਹਨ। ਤੇ ਪੂਰੇ ਦਾ ਕੀਤਾ ਹੋਇਆ ਸਭ ਕੁਝ ਪੂਰਾ ਹੁੰਦਾ ਹੈ। ਗੁਰਮੁਖ ਪਿਆਰਿਓ, ਸਤਿਗੁਰੂ ਦੀ ਬਾਣੀ ਪੂਰੀ ਹੈ, ਗੁਰੂਆਂ ਰਾਹੀਂ ਸੰਸਾਰ ਤੇ ਆਈ, ਪੂਰੇ ਗੁਰੂਆਂ ਨੇ ਉਚਾਰਨ ਕੀਤੀ ਹੈ। ਜਿਹੜਾ ਇਸ ਬਾਣੀ ਨੂੰ ਪੜ੍ਹ ਕੇ ਮੰਨਦਾ ਹੈ, ਅਸਰ ਕਰਦਾ ਹੈ, ਬਚਨਾਂ ਨੂੰ ਅੰਦਰ ਹਿਰਦੇ ਵਿੱਚ ਵਸਾਉਂਦਾ, ਉਹਦੇ ਤੇ ਅਸਰ ਵੀ ਕਰਦੇ ਹਨ। ਤੇ ਸਤਿਗੁਰੂ ਨੌਵੇਂ ਪਾਤਸ਼ਾਹ ਜੀ ਆਪ ਸਰਬ ਕਲਾ ਸਮਰੱਥ ਸਨ, ਆਪ ਪੂਰੇ ਸਨ। ਗੁਰੂ ਨੌਵੇਂ ਪਾਤਸ਼ਾਹ ਜੀ ਪੂਰੇ ਸੀ, ਤਾਂ ਹੀ ਤਾਂ ਕਿਸੇ ਦੇ ਧਰਮ ਨੂੰ ਬਚਾਉਣ ਵਾਸਤੇ ਦਿੱਲੀ ਚਾਂਦਨੀ ਚੌਕ ਵਿੱਚ ਜਾ ਕੇ ਬੈਠ ਗਏ ਸੀ, ਸੀਸ ਕਲਮ ਕਰਾਉਣ ਵਾਸਤੇ। ਪੂਰੇ ਸੀ ਨਹੀਂ ਤਾਂ ਤੁਸੀਂ ਆਪਣੇ ਚੀਚੀ ਨੂੰ ਚੀਰਾ ਦੇ ਕੇ ਦਿਖਾਓ। ਕਿਸੇ ਦੇ ਵਾਸਤੇ ਬੰਦਾ ਇੱਕ ਰੁਪਈਆ ਨਹੀਂ ਛੱਡਦਾ, ਸਰੀਰ ਤੇ ਦੁੱਖ ਸਹਿਣਾ ਤਾਂ ਬਹੁਤ ਵੱਡੀ ਗੱਲ ਹੈ।
ਕਿਸੇ ਦੇ ਵਾਸਤੇ ਬੰਦਾ ਆਪਣਾ ਕੁਝ ਵੀ ਨਹੀਂ ਛੱਡ ਸਕਦਾ। ਦੇਖਦੇ ਆ ਨਾ ਆਪਾਂ ਵਿਵਾਦ ਕਿੰਨੇ ਹੋ ਜਾਂਦੇ ਆ, ਮੇਰਾ ਹੱਕ ਬਣਦਾ ਜੀ ਇੱਥੇ ਆ, ਐ ਕਿਵੇਂ ਹੋ ਗਿਆ। ਪਰ ਕਿਸੇ ਦੇ ਧਰਮ ਨੂੰ ਬਚਾਉਣ ਵਾਸਤੇ ਜੇ ਕਿਸੇ ਨੇ ਆਪਣੇ ਸੀਸ ਦਾ ਬਲੀਦਾਨ ਦਿੱਤਾ ਹੈ, ਉਹ ਕੋਈ ਛੋਟੀ ਪਾਵਰ ਥੋੜੀ ਹੋਣੀ ਹੈ। ਆਪਣੇ ਸੀਸ ਨੂੰ ਹੀ ਕਟਵਾ ਲੈਣਾ, ਆਪਣੇ ਸੀਸ ਦਾ ਹੀ ਬਲੀਦਾਨ ਦੇ ਦੇਣਾ, ਇਹ ਛੋਟੀ ਗੱਲ ਥੋੜੀ ਹੈ। ਸੋਚ ਕੇ ਦੇਖੋ, ਆਪਾਂ ਦੇ ਲਾਂਗੇ ਕਿਸੇ ਦੇ ਧਰਮ ਨੂੰ ਬਚਾਉਣ ਵਾਸਤੇ? ਗੁਆਂਢੀ ਦੀ ਚੜ੍ਹਦੀ ਕਲਾ ਹੋਵੇ ਤੇ ਆਪਾਂ ਕਿਵੇਂ ਕਰਨ ਲੱਗ ਜਾਂਦੇ ਹਾਂ। ਗੁਰਮੁਖ ਪਿਆਰਿਓ, ਸੱਚਾਈ ਅੱਜ ਕਲਯੁਗ ਦੀ। ਕਿਸੇ ਦੇ ਧਰਮ ਨੂੰ ਬਚਾਉਣ ਵਾਸਤੇ ਆਪਾਂ ਕਿਵੇਂ ਆਪਣਾ ਬਲੀਦਾਨ ਦੇ ਦਾਂਗੇ? ਪਰ ਉਹ ਧੰਨ ਸੀ, ਉਹ ਪੂਰੇ ਸੀ, ਉਹਨਾਂ ਨੇ ਕਿਸੇ ਦਾ ਡੁੱਬਦਾ ਧਰਮ ਬਚਾਇਆ। ਤੇ ਅੱਜ ਸਾਨੂੰ ਉਪਦੇਸ਼ ਦੇ ਰਹੇ ਹਨ ਗੁਰੂ ਨੌਵੇਂ ਪਾਤਸ਼ਾਹ ਜੀ। ਨੌਵੇਂ ਪਾਤਸ਼ਾਹ ਜੀ ਦੀ ਬਾਣੀ ਹੈ ਤੇ ਸੋਰਠ ਰਾਗ ਅੰਦਰ ਉਚਾਰਨ ਕੀਤੀ ਹੋਈ ਹੈ। ਛੇ ਸੌ ਬੱਤੀ ਅੰਗ ਤੇ ਸੁਸ਼ੋਭਤ ਹੈ, ਸਤਿਗੁਰੂ ਜੀ ਉਚਾਰਨ ਕਰ ਰਹੇ ਹਨ। ਮਨ ਰੇ ਪ੍ਰਭ ਕੀ ਸਰਣ ਵਿਚਾਰੋ, ਜਿਹ ਸਿਮਰਤ ਗਣਕਾ ਸੀ ਉਦਰੀ, ਤਾਕੋ ਜਸ ਉਰ ਥਾਰੋ। ਰਹਾ। ਸਤਿਗੁਰੂ ਨੌਵੇਂ ਪਾਤਸ਼ਾਹ ਜੀ ਉਪਦੇਸ਼ ਕਰਦੇ, ਕਹਿੰਦੇ ਮਨ ਰੇ, ਮਨ ਨੂੰ ਹੀ ਉਪਦੇਸ਼ ਹੈ ਗੁਰਬਾਣੀ ਦਾ, ਕਿਉਂਕਿ ਮਨ ਹੀ ਮੇਨ ਪਾਵਰ ਹੈ ਗੁਰਮੁਖ ਪਿਆਰੋ ਸਾਨੂੰ ਚਲਾਉਣ ਵਾਲੀ। ਸਾਡਾ ਮਨ ਕੀਤਾ ਤੇ ਮੰਜੇ ਤੋਂ ਪੈਰ ਥੱਲੇ ਲਾਇਆ, ਸਾਡਾ ਮਨ ਕੀਤਾ ਤੇ ਅਸੀਂ ਉੱਠੇ ਹਾਂ, ਸਾਡਾ ਮਨ ਕੀਤਾ ਤੇ ਇਸ਼ਨਾਨ ਕੀਤਾ ਹੈ, ਸਾਡਾ ਮਨ ਕੀਤਾ ਤੇ ਅਸੀਂ ਗੁਰੂ ਘਰ ਵੱਲ ਨੂੰ ਕਦਮ ਪੁੱਟਿਆ ਹੈ। ਨਹੀਂ ਤੇ ਸਾਨੂੰ ਭਾਵੇਂ ਸੌ ਬੰਦਾ ਖੜਾ ਕਹੀ ਜਾਵੇ ਵੀ ਚੱਲੋ ਜੀ ਚੱਲੋ ਚੱਲੋ ਜੀ, ਨਹੀਂ ਮੰਨਦਾ, ਕਹਿੰਦਾ ਮੇਰਾ ਮਨ ਹੀ ਨਹੀਂ ਮੰਨਦਾ। ਕਹਿੰਦੇ ਆ ਨਾ ਆਪਾਂ ਸਪੀਕਰਾਂ ਰਾਹੀਂ ਕਿੰਨਾ ਪ੍ਰਚਾਰ ਹੁੰਦਾ ਵੀ ਗੁਰੂ ਘਰ ਆਓ ਜੀ, ਨਾਮ ਜਪੋ ਜੀ। ਜਿੰਨਾ ਚਿਰ ਬੰਦੇ ਦਾ ਆਪਣਾ ਮਨ ਨਹੀਂ ਕਰਦਾ, ਇਹਨੂੰ ਲਾ ਨਹੀਂ ਸਕਦਾ ਕੋਈ। ਹਾਂ, ਜਦੋਂ ਇਹਦਾ ਆਪਣਾ ਮਨ ਅੰਦਰੋਂ ਪ੍ਰੇਰਨ ਲੱਗ ਪੈਂਦਾ, ਇਹਨੂੰ ਫਿਰ ਕੋਈ ਹਟਾ ਨਹੀਂ ਸਕਦਾ। ਇਸ ਕਰਕੇ ਗੁਰਬਾਣੀ ਦਾ ਉਪਦੇਸ਼ ਮਨ ਨੂੰ ਹੀ ਹੈ। ਮਨ ਕਰਕੇ ਕੋਈ ਹਟ ਗਿਆ ਉਹਨੂੰ ਲਾ ਨਹੀਂ ਸਕਦਾ, ਮਨ ਕਰਕੇ ਕੋਈ ਲੱਗ ਗਿਆ ਉਹਨੂੰ ਹਟਾ ਨਹੀਂ ਸਕਦਾ। ਫਿਰ ਭਾਵੇਂ ਬੰਦਾ ਕਿੰਨੇ ਮਰਜ਼ੀ ਬਹਾਨੇ ਮਾਰੀ ਜਾਵੇ, ਮੈਨੂੰ ਤਾਂ ਫਲਾਨਿਆਂ ਨੇ ਆਹ ਕਰਤਾ ਜੀ, ਮੈਨੂੰ ਉਹਨੇ ਇਹ ਕਰਤਾ ਜੀ, ਇੱਧਰਲੇ ਪਾਸੇ ਲਾਤਾ, ਨਹੀਂ ਤਾਂ ਮੈਂ ਕਿੱਥੇ ਲੱਗਣ ਵਾਲਾ ਸੀ। ਨਹੀਂ ਨਹੀਂ ਗੁਰਮੁਖ ਪਿਆਰੇ, ਤੇਰਾ ਆਪਣਾ ਹੀ ਜੀ ਕਰਦਾ ਸੀ, ਤੇਰਾ ਆਪਣਾ ਹੀ ਮਨ ਕਰਦਾ ਸੀ। ਇਸ ਕਰਕੇ ਮਨ ਨੂੰ ਉਪਦੇਸ਼ ਹੈ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਸਤਿਗੁਰੂ ਨੌਵੇਂ ਪਾਤਸ਼ਾਹ ਕਹਿੰਦੇ ਮਨ ਪਰਮੇਸ਼ਰ ਦੇ ਚਰਨਾਂ ਦਾ ਓਟ ਆਸਰਾ ਲੈ। ਕਿਉਂ ਝੂਠੇ ਆਸਰੇ ਲਏ ਆ? ਜਿਨ੍ਹਾਂ ਆਸਰਿਆਂ ਨੇ ਤੈਨੂੰ ਅੱਧ ਵਿਚਾਲੇ ਧੋਖਾ ਦੇਣਾ ਹੈ, ਉਹਦਾ ਓਟ ਆਸਰਾ ਲੈ ਜਿਹੜਾ ਪੂਰਾ, ਜਿਹੜਾ ਕਦੇ ਧੋਖਾ ਨਹੀਂ ਦਿੰਦਾ। ਮਨ ਰੇ ਪ੍ਰਭ ਕੀ, ਪਰਮੇਸ਼ਰ ਦੀ, ਪ੍ਰਭ ਕੀ ਸ਼ਰਨ ਵਿਚਾਰੋ। ਸ਼ਰਨ ਦਾ ਅਰਥ ਹੈ ਓਟ ਆਸਰਾ ਲੈਣਾ, ਉਹਦੇ ਚਰਨਾਂ ਵਿੱਚ ਆ ਕੇ ਉਹਦੇ ਮੂਹਰੇ ਅਰਦਾਸ ਕਰਨੀ, ਉਹਦੇ ਤੇ ਭਰੋਸਾ ਰੱਖਣਾ। ਸਤਿਗੁਰੂ ਨੌਵੇਂ ਪਾਤਸ਼ਾਹ ਕਹਿੰਦੇ ਉਹਦੇ ਚਰਨਾਂ ਦਾ ਓਟ ਆਸਰਾ ਲੈ। ਅੱਗੇ ਉਦਾਹਰਣ ਲੈਂਦੇ ਹਨ, ਜਹ ਸਿਮਰਤ ਗਣਕਾ ਸੀ ਉਦਰੀ ਤਾਕੋ ਜਸ ਉਰ ਤਾਰੋ। ਕਹਿੰਦੇ ਜਿਹਦਾ ਸਿਮਰਨ ਕਰਕੇ ਗਣਕਾ ਵਰਗੀ ਪਾਪਣ ਤਰ ਗਈ। ਗਣਕਾ ਪਾਪਣ ਸੀ, ਮਾੜੇ ਕਰਮ ਕੁਕਰਮ ਕਰਿਆ ਕਰਦੀ ਸੀ।
ਗੁਰਮੁਖ ਪਿਆਰਿਓ, ਐਸਾ ਇਹਦਾ ਜੀਵਨ ਸੀ। ਪਰ ਇੱਕ ਦਿਨ ਕੀ ਹੋਇਆ, ਚੰਗੀ ਕਿਸਮਤ ਕੋਈ ਜਾਗ ਪਈ, ਪਿਛਲਾ ਬੀਜਿਆ ਹੋਇਆ ਕੋਈ ਉੱਗ ਪਿਆ, ਕਰਮ ਚੰਗਾ। ਇਸੇ ਤਰ੍ਹਾਂ ਹੀ ਹੁੰਦਾ ਜੇ ਕੋਈ ਸਾਧੂ ਦਾ ਮਿਲਾਪ ਹੋਵੇ, ਕੋਈ ਜੁੜੇ ਹੋਏ ਦਾ ਮਿਲਾਪ ਹੋਵੇ ਤੇ ਚੰਗੀ ਕਿਸਮਤ ਦੀ ਨਿਸ਼ਾਨੀ ਹੁੰਦੀ ਹੈ। ਇਹਨੂੰ ਗਣਕਾ ਪਾਪਣ ਨੂੰ ਇੱਕ ਸਾਧੂ ਦਾ ਮਿਲਾਪ ਹੋ ਗਿਆ, ਕੋਈ ਕੁਦਰਤੀ ਦੇਵ ਨੇ ਵਰਤੀ, ਕਹਿੰਦੇ ਮੀਂਹ ਆ ਗਿਆ। ਉਹ ਸਾਧੂ ਜੰਗਲਾਂ ਵਿੱਚ ਤਪ ਕਰਨ ਵਾਲੇ ਸੀ। ਉਹਨਾਂ ਨੇ ਜਦੋਂ ਮੀਂਹ ਆਇਆ ਤੇ ਕਹਿੰਦੇ ਤਿੰਨ ਤਿੰਨ ਫੁੱਟ ਫੁੱਟ ਪਾਣੀ ਉਹਨਾਂ ਦੀ ਝੁੱਗੀ ਵਿੱਚ ਭਰ ਗਿਆ ਸੀ, ਇਤਿਹਾਸਕਾਰ ਲਿਖਦੇ ਆ। ਕਹਿੰਦੇ ਜਦੋਂ ਪਾਣੀ ਭਰ ਗਿਆ ਨਾ ਉਹਨਾਂ ਦੀ ਝੁੱਗੀ ਵਿੱਚ, ਤੇ ਉਹਨਾਂ ਦੇ ਕੋਲ ਇੱਕ ਤੋਤਾ ਹੁੰਦਾ ਸੀ, ਉਹ ਪਿੰਜਰੇ ਵਿੱਚ ਰੱਖਦੇ ਸੀ ਤੇ ਉਹਨੂੰ ਹੁਣ ਜਿਹੋ ਜਿਹਾ ਸੰਗ ਹੋਵੇ ਉਹੋ ਜਿਹਾ ਅਸਰ ਪੈਂਦਾ ਹੈ। ਹੁਣ ਸਾਧੂ ਨਾਮ ਜਪਣ ਵਾਲੇ ਸੀ, ਤੋਤੇ ਨੂੰ ਵੀ ਰਾਮ ਰਾਮ ਦਾ ਨਾਮ ਜਪਾਇਆ ਜਪਾਉਂਦੇ ਹੁੰਦੇ ਸੀ, ਉਹਨੂੰ ਰਟਾਇਆ ਹੋਇਆ ਸੀ। ਆਪਾਂ ਦੇਖਦੇ ਨਾ ਘਰਾਂ ਵਿੱਚ ਤੋਤੇ ਰੱਖੇ ਹੁੰਦੇ ਆ, ਜਿਨ੍ਹਾਂ ਦੇ ਘਰਾਂ ਵਿੱਚ ਤਾਂ ਗਾਲਾਂ ਆਦਿਕ ਚੱਲਦੀਆਂ ਹੋਣ, ਉਹਨਾਂ ਦੇ ਤੋਤੇ ਵੀ ਗਾਲਾਂ ਹੀ ਸਿੱਖਦੇ ਆ, ਉਹੋ ਜਿਹੇ ਬੋਲ ਹੀ ਸਿੱਖਦੇ ਆ। ਪਰ ਜਿਹੜੇ ਕੋਈ ਚੰਗੀ ਭਾਸ਼ਾ ਸਿਖਾ ਦੇਣ ਤੇ ਫਿਰ ਉਹ ਤੋਤੇ ਵੀ ਕਿੰਨਾ ਮਿੱਠਾ ਕਿੰਨਾ ਚੰਗਾ ਬੋਲਦੇ ਆ, ਆਪਾਂ ਦੇਖਦੇ ਆ ਸਾਹਮਣੇ। ਇਹਨਾਂ ਸਾਧੂਆਂ ਕੋਲ ਤੋਤਾ ਸੀ, ਕਹਿੰਦੇ ਇਹਨਾਂ ਨੇ ਨਾਮ ਇਹਨੂੰ ਜਪਾਉਣਾ ਸਿਖਾਇਆ ਹੋਇਆ ਸੀ, ਰਾਮ ਰਾਮ ਜਪਦਾ ਹੁੰਦਾ ਸੀ। ਅੱਜ ਜਦੋਂ ਪਾਣੀ ਭਰ ਗਿਆ, ਕਹਿੰਦੇ ਚੱਲ ਵੀ ਉਹਦਾ ਨਾਮ ਜਿਹੜਾ ਤੋਤੇ ਦਾ ਰੱਖਿਆ ਸੀ ਲੈ ਕੇ ਵੀ ਕਹਿੰਦੇ ਚੱਲ ਅੱਜ ਨਹੀਂ ਇੱਥੇ ਟਿਕਣ ਨੂੰ ਦੇਣਾ, ਆਪਾਂ ਅੱਜ ਨਗਰ ਵਿੱਚ ਚੱਲਦੇ ਹਾਂ। ਸਾਧੂਆਂ ਨੇ ਉਹ ਤੋਤੇ ਵਾਲਾ ਪਿੰਜਰਾ ਪਿੰਜਰਾ ਚੱਕਿਆ ਤੇ ਨਗਰ ਵਿੱਚ ਆ ਗਏ। ਮੀਂਹ ਪਈ ਜਾਂਦਾ ਸੀ। ਕਹਿੰਦੇ ਜਦੋਂ ਇੱਕ ਘਰ ਦਾ ਆਸਰਾ ਜਿਹਾ ਲੈ ਕੇ ਇੱਕ ਖੜ ਗਏ ਬਸ ਵਾਛੜ ਤੋਂ ਬਚਣ ਵਾਸਤੇ, ਤਾਂ ਉਹਨੂੰ ਚਵਾਰੇ ਨੂੰ ਪੌੜੀਆਂ ਚੜ੍ਹਦੀਆਂ ਸੀ, ਉਹ ਪੌੜੀਆਂ ਦੇ ਵਿੱਚ ਬੈਠ ਗਏ। ਇਹ ਸਾਧੂ ਮਹਾਂਪੁਰਖ ਜੁੜੀ ਹੋਈ ਰੂਹ ਸੀ ਪਰਮੇਸ਼ਰ ਨਾਲ। ਕਹਿੰਦੇ ਜਦੋਂ ਇਹਨੇ ਗਣਕਾ ਪਾਪਣ ਨੇ ਦੇਖਿਆ ਕੋਈ ਸਾਧੂ ਰੂਪ ਮੇਰੇ ਦੁਆਰੇ ਤੇ ਆ ਕੇ ਬੈਠਾ, ਅੰਦਰ ਸੱਦ ਲਿਆ, ਮਹਾਂਪੁਰਖੋ ਅੰਦਰ ਆ ਜਾਓ, ਸਾਡੇ ਘਰ ਨੂੰ ਪਵਿੱਤਰ ਕਰ ਦਿਓ। ਮਹਾਂਪੁਰਖਾਂ ਨੇ ਬੇਨਤੀ ਸੁਣੀ, ਅੰਦਰ ਚਲੇ ਗਏ। ਉਹਨਾਂ ਨੂੰ ਚੰਗਾ ਮਾੜਾ ਤਾਂ ਦਿਸਦਾ ਹੀ ਨਹੀਂ ਸੀ, ਉਹਨਾਂ ਦੀ ਤਾਂ ਸਮਦ੍ਰਿਸ਼ਟੀ ਹੋ ਗਈ ਸੀ ਸਾਰਿਆਂ ਵਿੱਚ ਰੱਬ ਦੇਖਣ ਵਾਲੀ। ਪਰ ਇਹ ਇੱਕ ਵੇਸ਼ਵਾ ਦਾ ਦੁਆਰਾ ਸੀ, ਇੱਥੇ ਕੋਈ ਕਰਮ ਹੋਏ ਹੁੰਦਾ ਸੀ। ਜਦੋਂ ਜਾ ਕੇ ਅੰਦਰ ਹਾਵ ਭਾਵ ਦੇਖਿਆ, ਮਹਾਂਪੁਰਖਾਂ ਨੇ ਮਿਹਰ ਦੀ ਦ੍ਰਿਸ਼ਟੀ ਕੀਤੀ। ਉਹ ਗਣਕਾ ਨੇ ਕਹਿੰਦੇ ਇਹਨਾਂ ਨੂੰ ਸੁੱਕੇ ਵਸਤਰ ਦਿੱਤੇ, ਇਹਨਾਂ ਦੇ ਵਸਤਰ ਵੀ ਭਿੱਜ ਗਏ ਸੀ। ਪਿਆਰ ਨਾਲ ਬਿਠਾ ਕੇ ਜਲ ਪਾਣੀ ਛਕਾਇਆ, ਨਾਲ ਬੇਨਤੀ ਕੀਤੀ, ਮਹਾਂਪੁਰਖੋ ਮੈਂ ਤਾਂ ਬੜੀ ਵੱਡੀ ਪਾਪਣ ਆ, ਮੇਰੇ ਤੇ ਵੀ ਕਿਰਪਾ ਕਰ ਦਿਓ, ਕਿਤੇ ਮੇਰਾ ਵੀ ਜੀਵਨ ਸਫਲਾ ਹੋ ਜੇ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਦੁਰਮਤ ਦੇਖ ਦਿਆਲ ਹੋਏ ਸਾਧੂ। ਕਹਿੰਦੇ ਇੰਨੀ ਮਾੜੀ ਮੱਤ ਦੇਖ ਕੇ ਨਾ ਦਿਆਲਤਾ ਵਿੱਚ ਆ ਗਏ ਸਾਧੂ। ਸਾਧੂ ਰੱਬ ਨਾਲ ਜੁੜਿਆ ਹੁੰਦਾ ਹੈ, ਸਾਧੂ ਰੱਬ ਤੋਂ ਕੋਈ ਵੀ ਕਾਰਜ ਕਰਵਾ ਸਕਦਾ ਹੈ। ਯਾਦ ਰੱਖਿਓ, ਸਤਿਗੁਰੂ ਦੀ ਗੁਰਬਾਣੀ ਕਹਿੰਦੀ ਆ, ਮੇਰੀ ਬਾਂਧੀ ਭਗਤ ਛਡਾਵੈ ਬੰਧ, ਭਗਤ ਨ ਛੂਟੈ ਮੋਹੈ, ਏਕ ਸਮੈ ਮੋਕੋ ਗਹਿ ਬੰਧ, ਤੋਫਨ ਮੋਪੈ ਜਵਾਬ ਨਾ ਹੋਏ। ਪਰਮੇਸ਼ਰ ਕਹਿੰਦਾ ਵੀ ਮੇਰਾ ਕੀਤਾ ਹੋਇਆ ਕਾਰਜ ਭਗਤ ਟਾਲ ਸਕਦਾ ਅਰਦਾਸ ਕਰਕੇ, ਪਰ ਜੇ ਕਿਤੇ ਭਗਤ ਨੇ ਬਚਨ ਕਰਤਾ ਉਹ ਰੱਬ ਵੀ ਨਹੀਂ ਟਾਲ ਸਕਦਾ। ਇਸ ਕਰਕੇ ਸਾਧੂ ਪਰਮੇਸ਼ਰ ਤੋਂ ਕੁਝ ਵੀ ਦਵਾ ਸਕਦੇ ਆ, ਕੁਝ ਵੀ ਕਰਾ ਸਕਦੇ। ਸਾਧੂ ਦਿਆਲ ਹੋ ਗਏ, ਕਹਿੰਦੇ ਦੁਰਮਤ ਦੇਖ ਕੇ ਕਹਿੰਦੇ ਜਿਹੜਾ ਤੋਤਾ ਸੀ ਨਾ ਇਹਨਾਂ ਕੋਲੇ ਉਹ ਦੇਤਾ ਗਣਕਾ ਪਾਪਣ ਨੂੰ, ਤਰੀਕੇ ਨਾਲ ਜੁਗਤੀ ਨਾਲ ਮੁਕਤ ਕਰ ਦਿੱਤੀ। ਕਹਿੰਦੇ ਆ ਇੱਕ ਤੋਤਾ ਹੈ, ਇਹ ਰਾਮ ਰਾਮ ਦਾ ਨਾਮ ਜਪਦਾ, ਅੰਮ੍ਰਿਤ ਵੇਲੇ ਉੱਠਿਆ ਕਰ, ਇਹਦੇ ਮਗਰ ਮਗਰ ਬੋਲਿਆ ਕਰ, ਤੇਰਾ ਜੀਵਨ ਸਫਲਾ ਹੋ ਜੂ। ਹੁਣ ਹੋ ਸਹਿਜੇ ਸਹਿਜੇ ਇਤਿਹਾਸ ਤਾਂ ਬੜਾ ਲੰਬੇਰਾ ਹੈ। ਕਹਿੰਦੇ ਇਹਨੇ ਰੋਜ਼ਾਨਾ ਉੱਠਣਾ, ਇਹਦੇ ਨਾਲ ਹੋਰ ਵੀ ਵੇਸ਼ਵਾਵਾਂ ਰਹਿੰਦੀਆਂ ਸੀ ਮਾੜੇ ਕਰਮ ਕਰਨ ਵਾਲੀਆਂ। ਤੇ ਜਦੋਂ ਸਹਿਜੇ ਸਹਿਜੇ ਇਹਨੇ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰਤਾ ਤੇ ਸਹਿਜੇ ਸਹਿਜੇ ਰਾਮ ਦਾ ਨਾਮ ਲੈਣਾ ਸ਼ੁਰੂ ਕਰਤਾ, ਮਾੜੇ ਪਾਸਿਓਂ ਮਨ ਹਟਣ ਲੱਗ ਪਿਆ, ਸਾਥ ਵੀ ਛੁੱਟਣ ਲੱਗ ਪਿਆ। ਦੂਜੇ ਸੋਚਣ ਲੱਗ ਪਏ ਵੀ ਇਹ ਤਾਂ ਹੁਣ ਫਕੀਰ ਬਣ ਗਈ ਹੈ, ਸਾਧੂ ਬਣ ਗਈ ਹੈ, ਛੱਡੋ ਪਰੇ ਦਾ ਖਹਿੜਾ। ਸਾਥ ਛੁੱਟਣ ਲੱਗ ਪਿਆ ਮਾੜਾ। ਸਹਿਜੇ ਸਹਿਜੇ ਕੱਲੀ ਰਹਿ ਗਈ। ਕਹਿੰਦੇ ਫਿਰ ਨਾਮ ਜਪਦੀ, ਹੁਣ ਅੰਮ੍ਰਿਤ ਵੇਲੇ ਐਸਾ ਰੰਗ ਲੱਗਣ ਲੱਗ ਗਿਆ, ਨਾਮ ਜਪ ਤੋਂ ਬਿਨਾਂ ਸਰਦਾ ਨਹੀਂ। ਅੱਜ ਕੀ ਹੋਇਆ? ਕਹਿੰਦੇ ਪਰਮਾਤਮਾ ਵੱਲੋਂ ਬਿਧ ਬਣੀ, ਆ ਜਿਹੜਾ ਪਿੰਜਰਾ ਸੀ ਇਹਦੇ ਕੋਲੇ, ਇਹਦੇ ਵਿੱਚ ਆ ਕੇ ਸੱਪ ਬੈਠ ਗਿਆ। ਤੋਤੇ ਨੂੰ ਉਹਨੇ ਖਾ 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 ਗਿਆ ਤੋਤੇ ਨੂੰ, ਤੇ ਸੱਪ ਉਹ ਪਿੰਜਰੇ ਵਿੱਚ ਹੀ ਬੈਠਾ। ਜਦੋਂ ਗਣਕਾ ਉੱਠੀ ਅੰਮ੍ਰਿਤ ਵੇਲੇ, ਕਿਹਾ ਬੋਲ ਮਿੱਠੂ ਰਾਮ ਰਾਮ। ਜਦੋਂ ਰਾਮ ਰਾਮ ਪਰਮੇਸ਼ਰ ਦਾ ਨਾਮ ਉਹਨੂੰ ਚੇਤੇ ਕਰਾਉਣ ਲੱਗੀ ਤੇ ਪਿੰਜਰੇ ਵਿੱਚ ਹੱਥ ਪਾਇਆ, ਉਹਦੇ ਹੱਥ ਤੇ ਡੰਗ ਮਾਰਿਆ ਸੱਪ ਨੇ। ਇੱਕ ਜਾਨ ਦਾ ਬਸ ਬਹਾਨਾ ਬਣਾਇਆ ਪਰਮੇਸ਼ਰ ਨੇ, ਤੇ ਮੁਖ ਵਿੱਚ ਰਾਮ ਨਾਮ ਸੀ, ਤੇ ਕਹਿੰਦੇ ਸਿੱਧੀ ਸੱਚਖੰਡ ਨੂੰ ਗਈ ਇਹ ਗਣਕਾ। ਤੇ ਗੁਰੂ ਨਾਨਕ ਗੁਰੂ ਤੇਗ ਬਹਾਦਰ ਮਹਾਰਾਜ ਜੀ ਉਹਦੀ ਉਦਾਹਰਨ ਲੈ ਕੇ ਸਾਨੂੰ ਸਮਝਾ ਰਹੇ ਆ। ਕਹਿੰਦੇ ਜਿਹਦਾ ਸਿਮਰਨ ਕਰਕੇ, ਜਿਹ ਸਿਮਰਤ ਗਣਕਾ ਸੀ ਉਧਰੀ, ਕਹਿੰਦੇ ਤਰ ਗਈ ਗਣਕਾ। ਜਿਹਦਾ ਸਿਮਰਨ ਕਰਕੇ ਰਾਮ ਦਾ ਨਾਮ ਲੈ ਕੇ ਨਾ ਉਹ ਗਣਕਾ ਪਾਪਣ ਦਾ ਵੀ ਉਧਾਰ ਹੋ ਗਿਆ। ਕਿਤੇ ਉਹਨੇ ਜਮਾਂ ਦੀਆਂ ਮਾਰਾਂ ਸਹਿੰਦੇ ਜਾਣਾ ਸੀ, ਜਮਾਂ ਦੇ ਹੰਟਰ ਸਹਿੰਦੇ ਜਾਣਾ ਸੀ, ਤੇ ਕਿਤੇ ਉਹਨੂੰ ਦੇਵਦੂਤ ਲੈਣ ਆਏ ਬੜੇ ਸਤਿਕਾਰ ਨਾਲ ਬਬਾਣਾ ਤੇ। ਕਿਉਂ? ਕਿਉਂਕਿ ਸਾਧੂਆਂ ਨੇ ਤਾਰ ਦਿੱਤਾ, ਸਿਮਰਨ ਕਰਨ ਲਾ ਦਿੱਤੀ। ਜਹ ਸਿਮਰਤ ਗਣਕਾ ਸੀ ਉਧਰੀ, ਉਧਰ ਗਈ ਤਰ ਗਈ, ਤਾਕੋ ਜਸ ਉਰ ਧਾਰੋ। ਗੁਰੂ ਨੌਵੇਂ ਪਾਤਸ਼ਾਹ ਕਹਿੰਦੇ ਉਹਦਾ ਸਿਮਰਨ ਕਰਿਆ ਕਰ ਤੂੰ ਵੀ, ਐਡੇ ਐਡੇ ਵੱਡੇ ਪਾਪੀ ਤਰ ਗਏ ਤੇ ਤੇਰਾ ਵੀ ਭਲਾ ਹੋ ਜਾਣਾ। ਅੱਗੇ ਰਹਾਉ ਉਚਾਰਨ ਕਰਦੇ ਹਨ। ਅਟਲ ਭਇਓ ਧਰੂ ਜਾ ਕੈ ਸਿਮਰਨ ਅਰ ਨਿਰਭੈ ਪਦ ਪਾਇਆ। ਦੂਸਰੀ ਉਦਾਹਰਨ ਲੈਂਦੇ ਆ, ਕਹਿੰਦੇ ਭਗਤ ਧਰੂ ਦੀ, ਸਤਜੁਗ ਵਿੱਚ ਹੋਇਆ ਭਗਤ ਧਰੂ। ਇਹਨੂੰ ਵੀ ਰੰਗ ਲੱਗਿਆ ਸੀ, ਇੱਕ ਠੋਕਰ ਲੱਗੀ ਸੀ। ਆਪਾਂ ਵਿਚਾਰ ਕਰਦੇ ਸੀ ਨਾ, ਕਈ ਵਾਰ ਠੋਕਰ ਲੱਗ ਜਾਂਦੀ। ਭਗਤ ਧਰੂ ਦੀਆਂ ਦੋ ਮਾਵਾਂ ਸੀ। ਇੱਕ ਇਤਿਹਾਸਕਾਰਾਂ ਨੇ ਲਿਖਿਆ ਮਾਸੀ ਸੀ ਇਹਦੀ, ਇਹਦੀ ਮਾਂ ਨੇ ਉਹਨੂੰ ਆਪਣੇ ਘਰ ਹੀ ਲਿਆਂਦਾ ਸੀਗਾ। ਉਸ ਰਾਜੇ ਨੇ, ਉਤਾਨਪਦ ਰਾਜਾ ਸੀ, ਉਹਨੇ ਦੋ ਵਿਆਹ ਕਰਵਾ ਲਏ ਸੀ। ਉਹ ਫਿਰ ਈਰਖਾ ਕਰਨ ਲੱਗ ਗਈ, ਧਰੂ ਦੀ ਮਾਂ ਨੂੰ ਬਾਹਰ ਕਢਵਾਤਾ ਮਹਿਲਾਂ ਦੇ ਵਿੱਚੋਂ। ਜਦੋਂ ਕਿਤੇ ਧਰੂ ਹੱਸਦਾ ਖੇਡਦਾ ਆਪਣੇ ਪਿਤਾ ਦੇ ਮਹਿਲਾਂ ਵਿੱਚ ਆਇਆ, ਉਹਦੇ ਪਿਤਾ ਉਤਾਨਪਦ ਰਾਜੇ ਨੇ ਦੇਖਿਆ ਵੀ ਮੇਰਾ ਪੁੱਤਰ, ਉਹਨੇ ਚੱਕ ਕੇ ਗੋਦੀ 'ਚ ਬਿਠਾ ਲਿਆ। ਜਦੋਂ ਗੋਦੀ 'ਚ ਬਿਠਾ ਲਿਆ, ਇਹਦੀ ਮਤੇਰ ਮਾਂ ਸੀ ਜਿਹੜੀ, ਉਹਨੇ ਗੁੱਸਾ ਕੀਤਾ ਵੀ ਜੇ ਧਰੂ ਤੂੰ ਆ, ਆ ਰਾਜ ਭਾਗ ਲੈਣਾ ਜਾਂ ਆਪਣੇ ਪਿਤਾ ਦੀ ਗੋਦੀ ਵਿੱਚ ਬਹਿਣਾ ਤੇ ਮੇਰੀ ਕੁੱਖ ਤੋਂ ਜਨਮ ਲੈਣਾ ਸੀ। ਸਿੱਧੀ ਭਾਸ਼ਾ ਵਿੱਚ ਕਹਿੰਦੇ ਮੇਰੀ ਸੌਂਤਣ ਦੇ ਘਰ ਵਿੱਚ ਕਿਉਂ ਤੂੰ ਜਿਹੜਾ ਜਨਮ ਲਿਆ ਹੈ। ਇਹਨਾਂ ਦੇ ਵੀ ਇੱਕ ਹੋਰ ਪੁੱਤਰ ਸੀ, ਉਹ ਬੜੀ ਈਰਖਾ ਕਰਦੇ ਸੀ। ਫਿਰ ਇੱਥੇ ਇੱਕ ਇਹਨਾਂ ਦੇ ਭਗਤ ਧਰੂ ਦੇ ਮੁਖ ਤੇ ਚਪੇੜ ਵੀ ਮਾਰੀ ਉਹਨਾਂ ਨੇ। ਭਗਤ ਧਰੂ ਨੂੰ ਇੰਨਾ ਦੁੱਖ ਲੱਗਿਆ ਇਸ ਚਪੇੜ ਵੱਜੀ ਦਾ। ਆ ਕੇ ਆਪਣੀ ਮਾਂ ਨੂੰ ਪੁੱਛਦੇ ਆ, ਮਾਂ ਤੂੰ ਤਾਂ ਕਹਿੰਦੀ ਮੈਂ ਰਾਣੀ ਆ, ਪਟ ਰਾਣੀ ਆ, ਮੇਰੇ ਥੱਲੇ ਗੋਲੀਆਂ ਕੰਮ ਕਰਦੀਆਂ, ਮੇਰੇ ਥੱਲੇ ਨੌਕਰਾਣੀਆਂ, ਪਰ ਮੇਰਾ ਅੱਜ ਐਸਾ ਬੁਰਾ ਵਿਵਹਾਰ ਹੋਇਆ ਹੈ, ਤੂੰ ਮੈਨੂੰ ਇਉਂ ਦੱਸ ਵੀ ਤੂੰ ਰਾਣੀ ਹੈ ਜਾਂ ਨੌਕਰਾਣੀ ਹੈ ਇਸ ਘਰ ਦੀ। ਉਹਨੇ ਫਿਰ ਸਮਝਾਇਆ, ਡੱਡੋ ਹੋਲਿਕਾ ਮਾਂ ਪੁੱਛੇ ਤੂੰ ਸੁਆਣੀ ਹੈ ਕਿ ਸੁਰੀਤਾ? ਮਾਂ ਕਹਿਣ ਲੱਗੀ ਸੁਆਣੀ ਹਾਂ ਮੈਂ ਜਨਮ ਦੀ, ਨਾਮ ਨ ਭਗਤੀ ਕਰਮ ਦ੍ਰਿੜੀਤਾ। ਫਿਰ ਭਗਤ ਧਰੂ ਕਹਿਣ ਲੱਗਿਆ ਕਿਸ ਉਦਮ ਤੇ ਰਾਜ ਮਿਲੇ ਸ਼ਤਰੂ ਤੇ ਸਭ ਹੋਵਣ ਮੀਤਾ। ਅੱਗੋਂ ਮਾਂ ਕਹਿੰਦੀ ਪਰਮੇਸ਼ਰ ਆਰਾਧੀਐ ਜਿੰਦੂ ਸਭ ਹੋਈਐ ਪਤਿਤ ਪੁਨੀਤਾ। ਪੁੱਤਰ ਜੇ ਰਾਜ ਭਾਗ ਲੈਣਾ, ਆਪਣੇ ਪਿਤਾ ਦੀ ਗੱਦੀ ਤੇ ਬਹਿਣਾ ਤੇ ਪਰਮੇਸ਼ਰ ਦਾ ਨਾਮ ਜਪ, ਤਾਂ ਹੀ ਤਾਂ ਆਪਾਂ ਨੂੰ ਠੋਕਰਾਂ ਪੈਂਦੀਆਂ ਸੀ, ਨਾਮ ਨਹੀਂ ਜਪਿਆ। ਤੇਰੇ ਨਾਨੇ ਦਾ ਘਰ, ਜਿਹਦੇ ਘਰ ਮੇਰਾ ਜਨਮ ਹੋਇਆ ਉਹ ਰਾਜਾ ਸੀ, ਤੇਰੇ ਪਿਤਾ ਨਾਲ ਵਿਆਹੀ ਸੀ ਉਹ ਵੀ ਰਾਜਾ ਸੀ, ਪਰ ਆਹ ਅੱਜ ਹਾਲਤ ਤਾਂ ਹੋਈ ਹੈ ਕਿਉਂਕਿ ਆਪਾਂ ਨਾਮ ਨਹੀਂ ਜਪਿਆ, ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਨਹੀਂ ਕੀਤਾ। ਜੇ ਤੂੰ ਆਪਣੇ ਪਿਤਾ ਦਾ ਰਾਜ ਭਾਗ ਲੈਣਾ ਤੇ ਨਾਮ ਜਪ। ਇੱਥੋਂ ਫਿਰ ਰੰਗ ਲੱਗਿਆ ਸੀ, ਜੰਗਲਾਂ ਵੱਲ ਤੁਰ ਪਿਆ ਸੀ ਭਗਤ ਧਰੂ। ਬੜਾ ਰੋਕਿਆ ਵੀ ਫਿਰ ਇਹਨੂੰ ਬਾਅਦ ਵਿੱਚ ਮਾਂ ਨੇ ਹੀ ਰੋਕਿਆ, ਨਾਰਦ ਮੁਨੀ ਜੀ ਨੇ ਆ ਕੇ ਰੋਕਿਆ ਵੀ ਜੰਗਲਾਂ ਵਿੱਚ ਬੜੇ ਸ਼ੇਰ ਬਘੇਲੇ ਖਾ ਜਾਣਗੇ ਤੈਨੂੰ। ਕਹਿਣ ਲੱਗਿਆ ਨਹੀਂ। ਨਾਰਦ ਮੁਨੀ ਨੇ ਆ ਕੇ ਫਿਰ ਉਤਾਨਪਦ ਰਾਜੇ ਨੂੰ ਕਿਹਾ ਵੀ ਤੇਰਾ ਪੁੱਤਰ ਚੱਲਿਆ ਜੰਗਲਾਂ ਵਿੱਚ ਤਪ ਕਰਨ, ਬੜਾ ਭਿਆਨਕ ਜੰਗਲ ਹੈ, ਸ਼ੇਰ ਬਘੇਲੇ ਖਾ ਜਾਣਗੇ, ਉਹਨੂੰ ਰੋਕ ਲੈ। ਇਹਦਾ ਪਿਤਾ ਕਹਿਣ ਲੱਗਿਆ ਆ ਜੇ ਵਾਪਸ, ਅੱਧਾ ਰਾਜ ਭਾਗ ਦੇ ਦਿੰਨਾ। ਭਗਤ ਧਰੂ ਕਹਿਣ ਲੱਗਿਆ ਜੇ ਹੁਣ ਮੈਨੂੰ ਇੱਕ ਕਦਮ ਪੱਟਿਆ ਹੈ ਪਰਮੇਸ਼ਰ ਦੀ ਬੰਦਗੀ ਵੱਲ, ਹੁਣ ਅੱਧਾ ਰਾਜ ਭਾਗ ਮਿਲੀ ਜਾਂਦਾ, ਜੇ ਮੈਂ ਰਾ ਬੰਦਗੀ ਕਰ ਲਈ ਫੇਰ ਪਤਾ ਨਹੀਂ ਪਰਮੇਸ਼ਰ ਨੇ ਕੀ ਦੇ ਦੇਣਾ ਖੁਸ਼ ਹੋ ਕੇ। ਫਿਰ ਇੰਨੀ ਬੰਦਗੀ ਕੀਤੀ, ਪਰਮੇਸ਼ਰ ਆਪ ਪ੍ਰਗਟ ਹੋ ਗਿਆ, ਐਸਾ ਰਾਜ ਭਾਗ ਮਿਲਿਆ। ਕਹਿੰਦੇ ਇਹਨੇ ਆਪਣੇ ਪਿਤਾ ਦੀ ਗੱਦੀ ਤੇ ਬਹਿ ਕੇ ਵੀ ਫਿਰ ਰਾਜ ਭਾਗ ਕੀਤਾ ਤੇ ਉਸ ਤੋਂ ਬਾਅਦ ਅਟਲ ਹੋ ਗਿਆ, ਭਗਤ ਬਣ ਗਿਆ ਪਰਮੇਸ਼ਰ ਦਾ। ਹੁਣ ਜੁਗੋ ਜੁਗ ਜਿਹੜਾ ਉਹਦੀ ਸੋਭਾ ਹੁੰਦੀ ਰਹਿਣੀ ਹੈ। ਆਪਣੇ ਪਿਤਾ ਦੀ ਗੱਦੀ ਤੇ ਵੀ ਬੈਠਾ, ਬਾਅਦ ਵਿੱਚ ਛੱਤੀ ਹਜ਼ਾਰ ਸਾਲ ਰਾਜ ਕੀਤਾ ਇਹਨੇ, ਛੱਤੀ ਹਜ਼ਾਰ ਸਾਲ। ਉਦੋਂ ਬੜੀ ਉਮਰ ਹੁੰਦੀ ਸੀ ਬੰਦਿਆਂ ਦੀ, ਲੱਖ ਲੱਖ ਵਰਿਆਂ ਦੀ ਉਮਰ ਹੁੰਦੀ ਸੀ ਸਤਯੁਗ ਦੇ ਵਿੱਚ। ਕਈ ਕਹਿੰਦੇ ਜੀ ਛੱਤੀ ਹਜ਼ਾਰ ਵਰੇ ਤਪ ਕਿਵੇਂ ਕਰ ਲਿਆ, ਆਪਣੇ ਰਾਜ ਕਿਵੇਂ ਕਰ ਲਿਆ। ਉਦੋਂ ਉਮਰਾਂ ਬੜੀਆਂ ਲੰਮੀਆਂ ਹੁੰਦੀਆਂ ਸੀ, ਲੱਖ ਵਰਿਆਂ ਦੀ ਆਰਜ਼ਾ ਹੁੰਦੀ ਸੀ। ਉਸ ਤੋਂ ਬਾਅਦ ਘਟ ਗਈ, ਦਸ ਹਜ਼ਾਰ ਸਾਲ ਉਮਰ ਰਹਿ ਗਈ। ਉਸ ਤੋਂ ਬਾਅਦ ਹੋਰ ਯੁੱਗ ਬਦਲਿਆ, ਫਿਰ ਹਜ਼ਾਰ ਸਾਲ ਉਮਰ ਰਹਿ ਗਈ। ਫਿਰ ਕਲਯੁਗ ਲਾਸਟ ਯੁੱਗ ਆ ਗਿਆ, ਕਹਿੰਦੇ ਇਹਦੀ ਜਿਹੜੀ ਔਸਤਨ ਉਮਰ ਹੈ ਸੌ ਸਾਲ ਰਹਿ ਗਈ। ਲੱਖ ਤੋਂ ਨੱਬੇ ਹਜ਼ਾਰ ਘਟ ਗਈ, ਦਸ ਹਜ਼ਾਰ ਸਾਲ ਰਹਿ ਗਈ।
ਫਿਰ ਉਸ ਤੋਂ ਬਾਅਦ ਨੌ ਹਜ਼ਾਰ ਹੋਰ ਘਟ ਗਈ, ਹਜ਼ਾਰ ਸਾਲ ਉਮਰ ਰਹਿ ਗਈ। ਫਿਰ ਹੁਣ ਕਲਯੁਗ ਦੇ ਵਿੱਚ ਸੌ ਸਾਲ ਉਮਰ ਹੈ ਬੰਦੇ ਦੀ, ਸੌ ਸਾਲ ਬੰਦਾ ਜਿਹੜਾ ਤੰਦਰੁਸਤ ਆ ਉਹ ਜਿਉਂਦਾ ਹੈ। ਇਸ ਕਰਕੇ ਇਹਨੇ ਫਿਰ ਅਟਲ ਰਾਜ ਭਾਗ ਮਾਣਿਆ। ਸਤਿਗੁਰੂ ਨੌਵੇਂ ਪਾਤਸ਼ਾਹ ਕਹਿੰਦੇ ਅਟਲ ਭਇਓ ਧਰੂ ਜਾ ਕੈ ਸਿਮਰਨ। ਇੰਨਾ ਤਪ ਕੀਤਾ, ਰਾਜ ਭਾਗ ਮਿਲ ਗਿਆ। ਅੱਜ ਵੀ ਆਪਾਂ ਉਦਾਹਰਨ ਲੈ ਕੇ ਸੁਣਦੇ ਆ ਨਾ, ਬੱਚਿਆਂ ਨੂੰ ਆਪਣੀਆਂ ਮਾਵਾਂ ਜਿਹੜੀਆਂ ਸਮਝਾਉਂਦੀਆਂ, ਉਹ ਵੇਖ ਪੁੱਤਰ ਧਰੂ ਤਾਰਾ, ਉਹ ਅਟਲ ਹੋ ਗਿਆ। ਸਤਿਗੁਰੂ ਜੀ ਕਹਿੰਦੇ ਉਹ ਪਰਮੇਸ਼ਰ ਦੀ ਬੰਦਗੀ ਕਰਕੇ ਅਟਲ ਹੋਇਆ ਹੈ। ਅਟਲ ਭਇਓ ਧਰੂ ਜਾ ਕੈ ਸਿਮਰਨ ਅਰ ਨਿਰਭੈ ਪਦ ਪਾਇਆ। ਐਸਾ ਪਦ ਮਿਲਿਆ, ਐਸਾ ਅਹੁਦਾ ਮਿਲ ਗਿਆ ਕਿ ਜੁਗੋ ਜੁਗ ਅਟਲ ਹੋ ਗਿਆ। ਕਹਿੰਦੇ ਦੁੱਖ ਹਰਤਾ ਏ ਬਿਦ ਕੋ ਸੁਆਮੀ ਤੈ ਕਾਹੇ ਬਿਸਰਾਇਆ। ਦੁੱਖ ਕੱਟਣ ਵਾਲਾ ਪਰਮੇਸ਼ਰ ਪਰਮਾਤਮਾ ਤੂੰ ਬੰਦਿਆ ਕਿਉਂ ਵਿਸਾਰ ਰੱਖਿਆ? ਜਿਹੜਾ ਐਡਾ ਵੱਡਾ ਮਾਲਕ ਹੈ, ਤੂੰ ਉਹਨੂੰ ਚੇਤੇ ਨਹੀਂ ਕੀਤਾ ਕਦੇ, ਤੂੰ ਉਹਨੂੰ ਕਦੇ ਧਿਆਇਆ ਹੀ ਨਹੀਂ। ਅੱਗੇ ਉਚਾਰਨ ਕਰਦੇ ਹਨ, ਜਬ ਹੀ ਸਰਨ ਗਹੀ ਕਿਰਪਾ ਨਿਧ ਗੱਜ ਗਰਹ ਤੇ ਛੂਟਾ। ਕਹਿੰਦੇ ਜਦੋਂ ਇੱਕ ਹਾਥੀ ਨੇ ਗੁਰੂ ਸਾਹਿਬ ਦੇ ਚਰਨਾਂ ਦਾ, ਪਰਮੇਸ਼ਰ ਦੇ ਨਾਮ ਦਾ ਓਟ ਆਸਰਾ ਲਿਆ ਨਾ, ਹਾਥੀ ਗਿਆ ਸੀ ਜੰਗਲ ਵਿੱਚ ਪਾਣੀ ਪੀਣ ਸਮੁੰਦਰ ਦੇ ਕੰਢੇ ਤੇ, ਕਹਿੰਦੇ ਉੱਥੇ ਇਹਨੇ ਇਹਨੂੰ ਤੇਂਦੂਏ ਨੇ ਫੜ ਲਿਆ ਸੀ। ਜਦੋਂ ਉੱਥੇ ਫੜ ਲਿਆ ਕਹਿੰਦੇ ਤੇ ਇਹ ਹੁਣ ਬੰਧਨ ਪੈ ਗਏ ਇਹਨੂੰ। ਇਹਨੇ ਵੀ ਫਿਰ ਪਰਮੇਸ਼ਰ ਦੇ ਚਰਨਾਂ ਦਾ ਓਟ ਆਸਰਾ ਲਿਆ ਹੈ। ਇਤਿਹਾਸ ਤਾਂ ਇਹਨਾਂ ਦਾ ਵੀ ਲੰਬੇਰਾ ਹੈ। ਪਹਿਲਾਂ ਦੋ ਰਿਸ਼ੀ ਸੀ, ਆਪਸ ਵਿੱਚ ਇਹਨਾਂ ਨੂੰ ਕੋਈ ਕਿਸੇ ਦੇ ਘਰੋਂ ਕੋਈ ਦਾਤ ਮਿਲੀ ਤੇ ਦਾਤ ਵਾਸਤੇ ਲੜ ਪਏ। ਉਹ ਕਹਿੰਦਾ ਤੈਨੂੰ ਬਾਹਲੀ ਮਿਲ ਗਈ, ਉਹ ਕਹਿੰਦਾ ਤੈਨੂੰ ਬਾਹਲੀ ਮਿਲ ਗਈ। ਰਿਸ਼ੀ ਪੂਰੇ ਸੀ, ਬਚਨ ਪੂਰੇ ਹੁੰਦੇ ਸੀ, ਇੱਕ ਦੂਜੇ ਨੂੰ ਬਚਨ ਕਰਤਾ। ਕਹਿਣ ਲੱਗਿਆ, ਇੱਕ ਕਹਿੰਦਾ ਵੀ ਤੂੰ ਹਾਥੀ ਬਣੇਗਾ, ਦੂਸਰਾ ਕਹਿੰਦਾ ਤੂੰ ਪਾਣੀ ਦਾ ਜਾਨਵਰ ਬਣੇਗਾ। ਦੂਸਰੇ ਜਨਮ ਵਿੱਚ ਫਿਰ ਇਹਨਾਂ ਨੂੰ ਉਹ ਜਨਮ ਮਿਲਿਆ। ਜਦੋਂ ਇਹ ਫਿਰ ਪਾਣੀ ਪੀਣ ਗਿਆ, ਇਹਨੂੰ ਫੜ ਲਿਆ ਤੇਂਦੂਏ ਨੇ। ਜਦੋਂ ਫੜ ਲਿਆ ਤੇ ਫਿਰ ਬੰਧਨ ਪੈ ਗਏ। ਫਿਰ ਇਹਨੇ ਪਰਮੇਸ਼ਰ ਨੂੰ ਅਰਾਧਿਆ, ਪਿੱਛੇ ਬੰਦਗੀ ਕੀਤੀ ਸੀ, ਪਰਮੇਸ਼ਰ ਦੇ ਚਰਨਾਂ ਦਾ ਓਟ ਆਸਰਾ ਲੈਣ ਦਾ ਪਤਾ ਸੀ। ਜਬ ਹੀ ਸਰਨ ਗਹੀ ਕਿਰਪਾ ਨਿਧ, ਜਦੋਂ ਕਿਰਪਾ ਦੇ ਖਜ਼ਾਨੇ ਪਰਮੇਸ਼ਰ ਦੇ ਚਰਨਾਂ ਦਾ ਓਟ ਆਸਰਾ ਲਿਆ ਨਾ ਇੱਕ ਹਾਥੀ ਨੇ, ਗੱਜ ਕਹਿੰਦੇ ਹਾਥੀ ਨੂੰ, ਜਬ ਹੀ ਸਰਨ ਗਹੀ ਕਿਰਪਾ ਨਿਧ ਗੱਜ ਗ੍ਰਹਿ ਤੇ ਛੁੱਟਾ, ਗੱਜ ਇੱਕ ਹਾਥੀ ਬੰਧਨਾਂ ਤੋਂ ਛੁੱਟ ਗਿਆ। ਕਹਿੰਦੇ ਉਹ ਪਰਮੇਸ਼ਰ ਦੀ ਅੱਗੇ ਕਹਿੰਦੇ ਕੀ ਮਹਿਮਾ ਦਸੀਏ, ਮਹਿਮਾ ਨਾਮ ਕਹਾਂ ਲੋ ਵਰਨੋ, ਰਾਮ ਕਹਿਤ ਬੰਧਨ ਤੇ ਟੂਟਾ। ਉਹਦੀਆਂ ਵਡਿਆਈਆਂ ਕੀ ਕਰੀਏ, ਉਹਦਾ ਨਾਮ ਜਿਹਨੇ ਵੀ ਲਿਆ, ਉਹਦਾ ਨਾਮ ਜਿਹਨੇ ਵੀ ਜਪਿਆ, ਉਹਦੇ ਬੰਧਨ ਟੁੱਟ ਗਏ, ਮੁਕਤ ਹੋ ਗਿਆ। ਅੱਗੇ ਕਹਿੰਦੇ ਅਜਾਮਲ ਪਾਪੀ ਜਗ ਜਾਣੇ ਨਿਮਖ ਮਹਿ ਨਿਸਤਾਰਾ। ਅਗਲੀ ਉਦਾਹਰਣ ਦਿੰਦੇ, ਕਹਿੰਦੇ ਅਜਾਮਲ ਪਾਪੀ ਦੀ, ਅਜਾਮਲ ਵੀ ਪਾਪੀ ਸੀ। ਅਜਾਮਲ ਦੇ ਦੋ ਜੀਵਨ ਮੰਨੇ ਵੈਸੇ, ਇੱਕ ਚਿੜੀ ਮਾਰ, ਇੱਕ ਇੱਕ ਜਿਹੜਾ ਰਾਜ ਦਰਬਾਰ ਵਿੱਚ ਪੰਡਤ। ਪਹਿਲਾਂ ਇਹਦਾ ਜੀਵਨ ਐਸਾ ਸੀ, ਇਹਦਾ ਪਿਤਾ ਪੰਡਤ ਸੀ, ਰਾਜ ਦਰਬਾਰ ਵਿੱਚ ਕਥਾ ਕਰਦਾ ਹੁੰਦਾ ਸੀ।
ਇਹ ਵੀ ਮਹਾਂਪੁਰਖਾਂ ਕੋਲੇ ਪੜ੍ਹਦਾ ਹੁੰਦਾ ਸੀ, ਪਰ ਇੱਕ ਸੰਗਤ ਐਸੀ ਹੋਈ ਇਹਨੂੰ ਮਾੜੀ ਕੁਸੰਗਤ ਹੋ ਗਈ ਸੀ। ਫਿਰ ਉਸ ਤੋਂ ਬਾਅਦ ਇਹਦਾ ਜੀਵਨ ਬਦਲ ਗਿਆ ਸੀ। ਅਜਾਮਲ ਪਾਪੀ ਬਣ ਗਿਆ ਸੀ। ਸਾਰਾ ਇਲਾਕਾ, ਸਾਰਾ ਜਿੱਥੇ ਰਹਿੰਦਾ ਸੀ, ਸਾਰੇ ਲੋਕ ਇਹਨੂੰ ਪਾਪੀ ਕਹਿਣ ਲੱਗ ਪਏ ਸੀ। ਚਿੜੀਆਂ ਮਾਰ-ਮਾਰ ਕੇ ਖਾਣ ਲੱਗ ਪਿਆ ਸੀ। ਦੇਖੋ, ਇੱਕ ਪ੍ਰਚਾਰ ਕਰਨ ਵਾਲਾ ਬੰਦਾ, ਗੁਰਮਤਿ ਦੇ ਰਸਤੇ ਤੇ ਸਿੱਧੇ ਰਸਤੇ ਲੁਕਾਈ ਨੂੰ ਤੋਰਨ ਵਾਲਾ ਆਪ ਹੀ ਇਧਰਲੇ ਪਾਸੇ ਤੁਰ ਪਏ ਤੇ ਫਿਰ ਉਹਨੂੰ ਪਾਪੀ ਕਹਿਣ ਲੱਗ ਪਈ ਸੀ ਦੁਨੀਆ। ਅਜਾਮਲ ਪਾਪੀ ਜਗ ਜਾਣੈ। ਹੁਣ ਆਪਣੇ ਕੋਲ ਸਮਾਂ ਨਹੀਂ, ਆਪਾਂ ਵਿਚਾਰ ਲੰਬੇਰੀ ਕਰੀਏ। ਸਤਿਗੁਰੂ ਨੌਵੇਂ ਪਾਤਸ਼ਾਹ ਜੀ ਕਹਿੰਦੇ ਅਜਾਮਲ ਪਾਪੀ, ਇੰਨਾ ਭਿਆਨਕ ਜੀਵਨ ਹੋ ਗਿਆ ਸੀ ਇਹਦਾ, ਪਾਪੀ ਬਣ ਗਿਆ ਸੀ। ਪਰ ਕਿਤੇ ਸਾਧੂਆਂ ਨੇ ਦੱਸ ਦਿੱਤਾ ਇਹਨੂੰ ਵੀ ਪਰਮੇਸ਼ਰ ਦਾ ਨਾਮ ਜਪ ਤੇ ਆਪਣੇ ਪੁੱਤਰ ਦਾ ਨਾਮ ਨਰਾਇਣ ਰੱਖ ਲੈ। ਉਸ ਤੋਂ ਬਾਅਦ ਇਹਦੀ ਜੁਗਤ ਨਾਲ ਮੁਕਤ ਹੋਈ। ਕਹਿੰਦੇ ਇਹਨੇ ਆਪਣੇ ਛੇਵੇਂ ਪੁੱਤਰ ਦਾ ਨਾਮ ਨਰਾਇਣ ਰੱਖਿਆ, ਉਹਦੇ ਨਾਲ ਬੜਾ ਪਿਆਰ ਕਰਦਾ ਸੀ। ਅਖੀਰ ਸਮਾਂ ਜਦੋਂ ਆਇਆ, ਮੰਜੀ ਤੇ ਪਿਆ, ਜਮਦੂਤ ਲੈਣ ਆਏ ਤੇ ਆਪਣੇ ਪਿਤਾ ਪੁੱਤਰ ਨੂੰ ਆਵਾਜ਼ ਮਾਰਦਾ ਹੈ। ਇਹ ਜਿਹੜਾ ਨਰਾਇਣ ਇਹਨੇ ਨਾਮ ਰੱਖਿਆ, ਕਹਿੰਦੇ ਆਪਣੇ ਪੁੱਤਰ ਨੂੰ ਆਵਾਜ਼ ਮਾਰਦਾ, ਪੁੱਤਰ ਨਰਾਇਣ ਮੈਨੂੰ ਬਚਾ ਲੈ, ਆ ਬੜੀਆਂ ਭੈੜੀਆਂ ਸ਼ਕਲਾਂ ਵਾਲੇ ਮੇਰੇ ਕੋਲੇ ਆ ਕੇ ਖੜ ਗਏ, ਪਤਾ ਨਹੀਂ ਕੌਣ ਹੈ, ਮੈਨੂੰ ਡਰ ਲੱਗਦਾ ਹੈ। ਜਦੋਂ ਐਂ ਕਰਕੇ ਇਹਨੇ ਆਪਣੇ ਪੁੱਤਰ ਨੂੰ ਆਵਾਜ਼ਾਂ ਮਾਰੀਆਂ, ਜਮਦੂਤਾਂ ਨੇ ਦੇਖਿਆ ਵੀ ਇਹ ਤਾਂ ਨਰਾਇਣ ਦਾ ਨਾਮ ਲੈ ਰਿਹਾ। ਜਮਦੂਤ ਛੱਡ ਕੇ ਭੱਜ ਗਏ ਸੀ। ਫਿਰ ਦੇਵਦੂਤ ਲੈਣ ਆਏ। ਗੁਰੂ ਨੌਵੇਂ ਪਾਤਸ਼ਾਹ ਜੀ ਕਹਿੰਦੇ ਅਜਾਮਲ ਪਾਪੀ ਜਗ ਜਾਣੈ, ਨਿਮਖ ਮਹਿ ਨਿਸਤਾਰਾ। ਇੱਕ ਨਿਮਖ ਥੋੜੇ ਜਿਹੇ ਸਮੇਂ ਵਿੱਚ ਹੀ ਨਿਸਤਾਰਾ ਹੋ ਗਿਆ ਤੇ ਮੁਕਤ ਹੋ ਗਿਆ, ਤਰ ਗਿਆ, ਸੱਚਖੰਡ ਵਿੱਚ ਗਿਆ। ਫਿਰ ਫਿਰ ਅੱਗੇ ਕਹਿੰਦੇ ਨਾਨਕ ਕਹਿਤ ਚੇਤ ਚਿੰਤਾ ਮਨ ਤੈ ਭੀ ਉਤਰਹਿ ਪਾਰਾ। ਸਤਿਗੁਰੂ ਨੌਵੇਂ ਪਾਤਸ਼ਾਹ ਜੀ ਕਹਿੰਦੇ ਤੂੰ ਵੀ ਉਸ ਪਰਮਾਤਮਾ ਨੂੰ ਚੇਤੇ ਕਰਿਆ ਕਰ, ਤੂੰ ਵੀ ਧਿਆਇਆ ਕਰ। ਦੇਖ ਕਿੰਨਿਆਂ ਦਾ ਭਲਾ ਹੋ ਗਿਆ ਪਰਮੇਸ਼ਰ ਦਾ ਨਾਮ ਜਪ ਕੇ, ਕਿੰਨੇ ਮੁਕਤ ਹੋ ਗਏ, ਕਿੰਨਿਆਂ ਤੇ ਕਿਰਪਾ ਹੋ ਗਈ। ਅੱਜ ਵੀ ਤਰ ਰਹੇ ਆ ਗੁਰਬਾਣੀ ਨਾਲ ਜੁੜ ਕੇ, ਅੱਜ ਵੀ ਤਰ ਰਹੇ ਆ ਨਾਮ ਜਪ ਕੇ। ਤਾਰੇ ਗਨੇ ਜਾਤ ਹੈ ਨਾ ਤਾਰੇ ਗਨੇ ਜਾਤ ਹੈ। ਸੰਸਾਰ ਦੇ ਤਾਰੇ ਉੱਪਰ ਜਿਹੜੇ ਸਾਨੂੰ ਨਜ਼ਰ ਆਉਂਦੇ ਬ੍ਰਹਮੰਡ ਵਿੱਚ, ਇਹ ਗਿਣੇ ਜਾ ਸਕਦੇ ਵੀ ਕਿੰਨੇ ਤਾਰੇ ਆ। ਸਾਇੰਸ ਗਿਣ ਸਕਦੀ, ਵਿਗਿਆਨ ਵੱਧ ਸਕਦਾ, ਗਿਣ ਸਕਦੀ ਸਾਇੰਸ ਵੀ ਕਿੰਨੇ ਤਾਰੇ ਆ। ਪਰ ਜਿਹੜੇ ਗੁਰੂ ਨਾਨਕ ਦੀ ਬਾਣੀ ਨੇ ਤਾਰ ਦਿੱਤੇ, ਜਿਹੜੇ ਗੁਰੂ ਨਾਲ ਜੁੜ ਕੇ ਤਰ ਗਏ, ਉਹ ਕਦੇ ਨਹੀਂ ਗਿਣੇ ਜਾ ਸਕਦੇ। ਅੱਜ ਵੀ ਤਰ ਰਹੇ ਆ, ਜੁਗਾਂ ਜੁਗਾਂਤਰਾਂ ਤੋਂ ਤਰਦੇ ਆ ਰਹੇ ਆ, ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਇਸੇ ਕਰਕੇ ਕਹਿਣਾ ਪਿਆ ਤਾਰੇ ਗਨੇ ਜਾਤ ਹੈ ਨਾ ਤਾਰੇ ਗਨੇ ਜਾਤ ਹੈ। ਬ੍ਰਹਮੰਡ ਦੇ ਤਾਰੇ ਗਿਣੇ ਜਾ ਸਕਦੇ ਆ, ਗੁਰੂ ਨਾਨਕ ਦੀ ਬਾਣੀ ਨਾਲ ਜਿਹੜੇ ਜੁੜ ਕੇ ਤੁਰ ਤਰ ਗਏ ਉਹ ਨਹੀਂ ਗਿਣੇ ਜਾ ਸਕਦੇ। ਅੱਜ ਵੀ ਭਲਾ ਹੁੰਦਾ ਹੈ ਜੀ। ਇਸ ਕਰਕੇ ਗੁਰੂ ਨੌਵੇਂ ਪਾਤਸ਼ਾਹ ਜੀ ਕਹਿੰਦੇ ਨਾਨਕ ਕਹਿਤ ਚੇਤ ਚਿੰਤਾਮਨ, ਜਿਹੜਾ ਸਾਰੀਆਂ ਚਿੰਤਾਵਾਂ ਕੱਟਣ ਵਾਲਾ ਹੈ, ਤੂੰ ਵੀ ਉਹਦੇ ਚਰਨਾਂ ਦਾ ਓਟ ਆਸਰਾ ਲਿਆ ਕਰ, ਤੇਰਾ ਵੀ ਭਲਾ ਹੋਵੇਗਾ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਜੀ। ਗਲਤੀਆਂ ਭੁੱਲਾਂ ਦੀ ਖਿਮਾ, ਅਸੀਸ ਦੇਣੀ ਦੇਹੋ ਸੱਜਣ ਅਸੀਸੜੀਆਂ ਜੇ ਹੋਵੇ ਸਾਹਿਬ ਸਿਓ ਮੇਲ। ਬੁਲਾਓ ਫਤਿਹ ਜੀ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।